ਕੀਤੇ ਗਏ ਨੇ। ਸਾਡੇ ਪੰਜਾਬ ਦਾ ਖੁਸ਼ੀ ਦਾ ਮਾਣ ਸਨਮਾਨ ਕੀਤਾ ਗਿਆ ਹੈ।
ਲੈ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ, ਇਹ ਨਰਵੀਰ ਦੀ ਕਬੱਡੀ ਹੈ, ਪਰ ਸਾਹਮਣੇ ਕਹਿੰਦੇ ਕਬੱਡੀ ਨਾਲ ਜੁੜਦੇ ਐ ਨਾਨਕ, ਖੁਸ਼ੀ, ਹਰਮਨ, ਉਹ ਬੱਬੂ ਵਰਗੇ ਮੁੰਡੇ ਤਿਆਰ ਬਰ ਤਿਆਰ ਹੈ ਤੇ
ਤਿਆਰ ਬਰ ਤਿਆਰ ਹੈ। ਸਰਦਾਰ ਸੰਤੋਖ ਸਿੰਘ ਹੈ, ਉਹਨਾਂ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਲਾਈਵ ਦੁਨੀਆ ਨੂੰ ਦਿਖਾਇਆ ਜਾ ਰਿਹਾ ਹੈ। ਸੱਚੇ ਪਾਤਸ਼ਾਹ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ, ਲੰਬੀਆਂ ਉਮਰਾਂ ਬਖਸ਼ੇ। ਆ ਚਮਕੌਰ ਸਿੰਘ ਕੌਰਾ, ਉਹ ਜੱਟ ਬੁੱਕਦਾ ਫਿਰਦਾ ਹੈ, ਪਰ ਸਾਹਮਣੇ ਜੂੜੇ ਤੇ ਚਿੱਟਾ ਰੁਮਾਲ ਆ। ਖਾਲਸੇ ਦੀ ਹੋਰ ਸ਼ਾਨ ਚ ਵਾਧਾ ਹੋ ਗਿਆ ਹੈ। ਪਰ ਬਘੇਲ ਸਿਆਂ, ਆਹ ਸਿੰਘ ਨਾਲ ਸਿੰਘ ਦੀ ਟੱਕਰ, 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 ਟੱਕਰ ਤੇ ਮੁਕਾਬਲਾ ਕਹਿੰਦੇ।
ਉੱਤੋਂ ਮੌਸਮ ਵੀ ਠੰਡਾ, ਬੇਸ਼ੱਕ ਗਰਮੀ ਬੜੀ ਹੈ, ਪਰ ਮਾਰ ਥਾਪੇ ਥੂਪੇ ਕਰ ਮੈਚ ਇੱਕ ਨਾ ਗਰਮ ਬਘੇਲ ਸਿਆਂ, ਕੋਈ ਚੱਕਰ ਨਹੀਂ। ਇਹ ਗਰਾਊਂਡ ਤੋਂ ਬਾਹਰ ਸਾਰੇ ਭਰਾ ਭਰਾ ਹੁੰਨੇ ਆ। ਬਾਬਾ ਭੱਲਾ ਜੀ, ਆਹ ਦੇਖ ਲਓ, ਤੁਹਾਡੀ ਕੀਤੀ ਹੋਈ ਮਿਹਨਤ ਅੱਜ ਰੰਗ ਲੈ ਕੇ ਆਈ ਹੈ। ਸਾਡੇ ਸੇਮੇ ਵੀਰ ਹੋਣੀਂ, ਸਾਡੇ ਜੋਬਨ ਵੀਰ ਹੋਣੀਂ, ਮਾਂ ਖੇਡ ਕਬੱਡੀ ਨੂੰ। ਨਵਾਂ ਨਕੋਰ ਤਿਆਰ ਬਰ ਤਿਆਰ ਹੈ। ਨਾਲ ਕਹਿੰਦੇ ਗੁਰਚਰਨ ਸਿੰਘ ਜੀ, ਗੁਰਪ੍ਰੀਤ ਸਿੰਘ ਗੋਪੀ, ਬਲਜਿੰਦਰ ਸਿੰਘ, ਨਾਲ ਕਹਿੰਦੇ ਸੁਖਚਰਨ ਸਿੰਘ ਡਾਕੀਆ ਤੇ ਸਾਹਿਬ ਸਿੰਘ। ਪਰ ਕਹਿੰਦੇ
ਸਾਹਮਣੇ ਕਹਿੰਦੇ ਰਾਜਾ ਕਬੱਡੀ ਪਾ ਰਿਹਾ। ਪਿਛਲੇ ਵੇਲੇ ਤੇ ਆਹ ਮੁੰਡੇ ਦਾ ਵੀ ਵੱਡਾ ਸਨਮਾਨ ਕੀਤਾ ਗਿਆ ਹੈ ਸਾਡੇ NRI ਭਰਾਵਾਂ ਵੱਲੋਂ। ਰਾਜੇ ਤੋਂ ਲੋਕਾਂ ਨੂੰ ਵੱਡੀਆਂ ਆਸਾਂ ਇਸ ਨਗਰ ਨੂੰ। ਇੱਧਰ ਗੁਰਿੰਦਰ ਧਗਾਣੀਆ ਕਹਿੰਦਾ ਹੈ ਵੀ ਮੇਰਾ ਭਾਈ ਬਿਮਾਰ ਹੈ, ਠੀਕ ਹੋਵੇ, ਤੰਦਰੁਸਤ ਹੋ ਕੇ ਜਲਦੀ ਆਵੇ ਤੇ ਆਪਾਂ ਗੁਰੂ ਘਰ ਦੇ ਵਿੱਚ ਹੋਰ ਵੀ ਸੇਵਾ ਕਰ ਸਕੀਏ। ਪਰ ਇੱਕ ਪਾਸੇ ਨਾਨਕ, ਉਹ ਦੁਨੀਆ ਦਾ ਵੱਡਾ ਮੱਲ, ਪਰ ਰਾਜਾ ਜੀ ਕੋਚ ਆਏ ਹੋਏ ਹੈ। ਗੱਲਾਂ ਕਹਿੰਦੇ ਵੱਖਰੀਆਂ, ਵੱਡਿਆਂ ਮੇਲਿਆਂ ਤੇ ਵੱਡੀਆਂ ਗੱਲਾਂ ਕਰਾਉਂਦੇ ਆ ਭਰਾ। ਲਓ ਸਾਹਮਣੇ ਕਾਲੇ ਦੀ ਕਬੱਡੀ ਪੈ ਰਹੀ ਹੈ। ਮਾਝੇ ਵਾਲਾ ਕਰ ਕੈਮਰਾ ਮੁੰਡਿਆਂ ਦੇ ਉੱਤੇ, ਹੈਰੀ ਨੂੰ ਕਹੀਏ ਵੀ ਜੱਫਾ ਲਾ ਕੇ ਦੁਨੀਆ ਨੂੰ ਦੱਸੇ ਵੀ ਮੋਹਣਾ ਕਿਹੜੇ ਪਿੰਡ ਦਾ ਹੈ, ਮੋਹਣਾ ਕਿਹੜੀ ਸ਼ੈ ਦਾ ਨਾ। ਆਓ ਸਾਹਮਣੇ, ਪਰ ਗੱਭਰੂ ਦੇਸ਼ ਪੰਜਾਬ ਦੇ ਕਿੰਨੇ ਸੋਹਣੇ ਲੱਗਦੇ ਨੇ ਓਏ ਮਿਰਗਾਂ ਵਰਗੀ।
ਸਰਪੰਚ ਸਾਹਿਬ ਜੀ, ਸ਼ੇਰ ਦਹਾੜਦਾ ਏ। ਸਰਦਾਰ ਸੰਤੋਖ ਸਿੰਘ ਜੀ ਆਧੀ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਆਏ ਹੈ। ਸਰਪੰਚ ਸਰਦਾਰ ਰਣਜੀਤ ਸਿੰਘ ਜੀ ਬਰਵਾਲਾ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਆਏ ਹੈ। ਨਾਲ ਕਹਿੰਦੇ ਸਰਦਾਰ ਸੇਵਕ ਸਿੰਘ ਜੀ ਤੇ ਸਰਦਾਰ ਰਜਿੰਦਰ ਸਿੰਘ ਜੀ ਸਰਪੰਚ ਸਾਹਿਬ, ਉਹ ਵੀ ਕਹਿੰਦੇ ਸਭਰਾ ਪਿੰਡ ਵਾਲੇ ਲਾਈਵ ਜੁੜੇ ਹੋਏ ਹੈ।
ਪਿਆਰ ਨਾਲ, ਪਿਆਰ ਨਾਲ, ਵਾਹਿਗੁਰੂ, ਵਾਹਿਗੁਰੂ ਕਿਰਪਾ ਕਰੇ ਕਿਸੇ ਦੇ ਸੱਟ।
ਸਰਦਾਰ ਮਹਿੰਦਰ ਸਿੰਘ ਜੀ ਕੋਚ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਆਏ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਇੱਕ ਅੱਧੇ ਨੰਬਰ ਦੀ ਵੱਡੇ ਬਾਈ ਗੱਲ ਕੋਈ ਨਹੀਂ, ਪਰ ਕੋਈ ਨਾ ਫਾਉਲ ਨਾ ਖੇਡਿਓ। ਨਾਲ ਕਹਿੰਦੇ ਸਵਰਗੀ ਸਰਦਾਰ ਸੁਖਵਿੰਦਰ ਸਿੰਘ ਦਾ ਪੁੱਤਰ ਹਰਮਨ ਭਰਾ ਸਾਡਾ ਕਹਿੰਦਾ, ਗੁਰਜੰਟ ਵੀਰ ਕਹਿੰਦਾ ਏ ਕਿ ਹਰਮਨ ਸਾਡਾ ਇਟਲੀ ਦੇ ਵਿੱਚ ਜਲਦੀ ਪੱਕਾ ਹੋ ਰਹੇ ਤੇ ਅਗਲੇ ਸਾਲ ਆਪਾਂ ਕਹਿੰਦੇ ਵੱਡਾ ਸਿੰਗਰ ਲਿਆਵਾਂਗੇ ਆਹ ਮੇਲੇ ਤੇ, ਇਸੇ ਜਗ੍ਹਾ ਤੇ। ਉਹ ਬਾਬਾ ਭੱਲਾ ਜੀ ਦਾ ਸਹਿਯੋਗ ਦੇ ਦਿਓ। ਗਗਨ ਦੀ ਕਬੱਡੀ ਪੈ ਰਹੀ ਹੈ, ਇੱਕੋ ਅੱਖਰ ਤੋਂ ਪੈਣ ਵਾਲੇ ਨਾਂ ਏ, ਪਰ ਗੁਰਭੇਜ ਸਿੰਘ ਦੀ ਟਰਾਈ ਹੈ।
ਗੱਤੂ ਪਾ ਰਿਹਾ, ਪਰ ਚਾਰ ਜਾਫੀ ਆ ਸਾਹਮਣੇ। ਆਓ ਕਦੇ ਗੱਲਾਂ ਵੱਖਰੀਆਂ ਮੇਰੇ ਮਿੱਤਰੋ, ਪੰਜਾਬੀਆਂ ਦੀ ਖੇਡ ਕਬੱਡੀ ਹੈ ਕਿ ਪੀਲੇ ਪੈਕਟ ਦੁੱਧ ਦੇ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ, ਪੈਰ ਲੈਣ ਤੇ ਆ ਜਾਂਦਾ ਹੈ ਜਦ ਮੁੰਡਿਆਂ ਦੀ ਰੇਡ ਹੁੰਦੀ, ਵਿੱਚ ਪੜਾਂ ਦੇ ਪੈਰ ਪੜਾਕੇ ਤੇ ਕੰਨ ਗੂੰਜਦੇ ਥੱਪੜਿਆਂ ਨਾਲ। ਉਹ ਕੈਰਮ ਬੋਰਡ ਖੇਡਦੇ ਜੈਂਕੇ ਤੇ ਮਰਦ ਫੇਰ ਦੋ।
ਖਤਰਿਆਂ ਨਾਲ ਤੇ ਆਪਾਂ ਇਹਨਾਂ ਮੱਲਾਂ ਦਾ ਵੀ ਜ਼ਰੂਰ ਮਾਣ ਸਤਿਕਾਰ ਕਰਨਾ ਹੈ, ਇਹਨਾਂ ਰੈਫਰੀਆਂ ਦਾ ਵੀ ਜ਼ਰੂਰ ਕਰਨਾ ਹੈ, ਕਿਉਂਕਿ ਇਹਨਾਂ ਦਾ ਵੀ ਜ਼ੋਰ ਓਨਾ ਹੀ ਲੱਗਦਾ ਹੈ। ਪਰ ਕਹਿੰਦੇ ਆ ਕਦੇ ਕਦੇ ਮੇਲੇ ਵੀ ਬਣਾ ਦਿੰਦਾ ਹੈ, ਇਹ ਕਹਿੰਦੇ ਥਾਪੀਆਂ ਵੀ ਮਾਰ ਜਾਂਦਾ ਹੈ, ਇਹ ਕਹਿੰਦੇ ਦਰਸ਼ਕ ਵੀ ਨਚਾ ਜਾਂਦਾ ਹੈ। ਇਧਰ ਬੱਲੋਂ ਆਇਆ ਹੋਇਆ ਹੈ ਨਦੌਰ ਪਿੰਡ ਵਾਲਾ, ਪਰ ਕਹਿੰਦੇ ਟੱਕਰ ਗੁਰਭੇਜ ਦੇ ਨਾਲ ਨਾਲ ਲਵ ਹੋਣੀ ਮੁੰਡੇ ਆ, ਸੱਤੂ ਹੋਣੀ ਆਏ ਆ। ਇਹ ਤੇ ਕਹਿੰਦੇ ਹੱਥ 'ਚ ਆਇਆ ਨਹੁੰ ਨਹੀਂ ਛੱਡਦਾ ਗੁਰਭੇਜ।
ਪਰ ਕਹਿੰਦੇ ਹੁਣ ਤੇ ਬਾਂਹ ਆਈ ਹੋਈ, ਹੁਣ ਕਿੱਦਾਂ ਛੱਡੂ, ਕਦਾ ਨਾ ਨਹੀਂ ਛੱਡਦਾ। ਪਰ ਉਹ ਸਭ ਦੇ ਪਿੰਡ ਦੇ ਵਿੱਚ ਮੇਲਾ ਲੱਗਿਆ ਹੋਇਆ ਹੈ। ਸਮੁੱਚੇ ਨਗਰ ਦਾ ਬਹੁਤ ਵੱਡਾ ਸਹਿਯੋਗ ਬਾਬਾ ਭੱਲਾ ਜੀ ਉਹਨਾਂ ਦਾ। ਆਓ ਸਾਹਮਣੇ ਕਹਿੰਦੇ ਵੱਡਾ ਸਹਿਯੋਗ ਹੈ ਅੱਜ ਦੇ ਮੇਲੇ ਦੇ ਲਈ। ਸਾਰੀ ਸੰਗਤ, ਸਾਰੇ ਇਲਾਕੇ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਦਿਲਬਾਗ ਸਿੰਘ ਜੀ ਸਰਪੰਚ ਸਾਹਿਬ ਦੇ ਯਾਰ ਮਿੱਤਰ ਆਏ ਹੋਏ ਹੈ, ਸਾਰੇ ਪਰਿਵਾਰਾਂ ਦਾ ਧੰਨਵਾਦ ਹੈ। ਆ ਬੱਗੇ ਦੀ ਕਬੱਡੀ ਤੇ, ਪਰ ਅੱਗੇ ਨੂੰ ਲੱਗਦਾ ਬੱਬੂ ਨੂੰ ਛੇੜ ਲਿਆ, ਪਰ ਦੀਦਾਰ ਸਿੰਘ ਜੀ ਥਾਣੇਦਾਰ ਸਾਹਿਬ ਨਹੀਂ ਮੰਨਦੇ ਤੇ ਨੰਬਰ ਬੱਗੇ ਨੇ।
ਤੇ ਬੱਗੇ ਐਕਸ਼ਨ ਕਿ ਪਿਆਰ ਹੈ ਵੀ ਜ਼ਰੂਰ ਦੱਸ ਦੇ। ਮੈਨੂੰ ਲੱਗਦਾ ਪਹਿਲਾ ਦੂਜਾ ਮੈਚ ਹੈ ਝੋਟੇ ਦਾ। ਪੰਜਾਬ ਸਿਆਂ ਤੇਰਾ ਇੱਕ ਜੱਫਾ, ਰੇਸ਼ਮ ਸਿੰਘ ਜੀ ਕਹਿੰਦੇ ਆ ਕਿ 500 ਦਾ ਹੋਵੇਗਾ, 500 ਦਾ ਹੋਵੇਗਾ। ਏ ਬਘੇਲਾ ਤੇ ਅੰਬਰਸਰੀਆ ਤਰਨਤਾਰਨ ਤੇ ਸੈਦੋ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਲੱਗਣੀਆਂ ਐ। ਨਾਲ ਕਹਿੰਦੇ ਮਨਪ੍ਰੀਤ ਵਰਕਸ਼ਾਪ, ਗੋਰਾ ਭਰਾ ਸਾਡਾ ਮਿੰਟੂ ਅਮਰੀਕਾ ਤੇ ਮਨਜਿੰਦਰ ਭਲਵਾਨ ਵੱਲੋਂ ਖੁੱਲੇ ਸੱਦੇ ਐ। ਇਸੇ ਨਗਰ ਦੇ ਵਿੱਚ ਫੇਰ ਵੱਡੀਆਂ ਰੌਣਕਾਂ ਐ। ਪੰਜਾਬ ਸੌਂ ਦਾ ਇੱਕ ਜੱਫਾ ਕਹਿੰਦੇ 500 ਦਾ ਹੋਵੇਗਾ, ਪਰ ਆਹ ਮੁੰਡਾ ਅੱਜ ਨਾਨਕੇ ਪਿੰਡ ਖੇਡਣ ਆਇਆ ਹੋਇਆ ਏ। ਸਰਦਾਰ ਦਿਲਬਾਗ ਸਿੰਘ ਜੀ ਜੁਆ ਏ। ਇਧਰ ਪ੍ਰਭ ਆਇਆ ਹੋਇਆ ਏ, ਖਾੜਿਆਂ ਦੀ ਸ਼ਾਨ ਏ। ਜੱਗੀ ਹੋਣੀ, ਜੋਬਨ ਹੋਣੀ ਮਾਣ ਕਰਦੇ ਏ ਭਰਾ ਸਾਡੇ। ਅਗਲੀ ਕਬੱਡੀ ਕਾਲੇ ਦੀ ਤੇ ਬੋਲ ਵੀਰ ਦੇ ਹੋਣਗੇ।
ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਕਾਲਾ ਪਾ ਰਿਹਾ। ਸਾਰੀ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਕਿਉਂਕਿ ਇਹ ਧਰਤੀ ਮੇਲਿਆਂ ਦੀ ਧਰਤੀ ਹੈ, ਇਹ ਧਰਤੀ ਪੰਜਾਬ ਦੀ ਹੈ, ਮੇਲਿਆਂ ਦੀ ਧਰਤੀ ਹੈ। ਇਹ ਧਰਤੀ ਮੇਰੇ ਪੰਜਾਬ ਦੇ ਮਹਿਕਾਂ ਦੀ ਰਾਣੀ ਹੈ। ਇੱਥੇ ਮੇਲੇ ਅਖਾੜੇ ਛਿੰਝਾਂ ਦੀ ਇੱਕ ਰੀਤ ਪੁਰਾਣੀ ਹੈ। ਪਰ ਉਹ ਸਾਹਮਣੇ ਮੈਨੂੰ ਲੱਗਦਾ ਚੋਟੀ ਦਾ ਮੁਕਾਬਲਾ।
ਮੂਧੇ ਮਾਰੇ ਐ। ਕਲਸੀਆਂ ਵਾਲਾ ਅਰਸ਼ ਆਇਆ ਹੋਇਆ ਏ। ਅਰਸ਼ ਬਾਈ ਕੀ ਦੇ ਰਹੇ? ਇਹ ਦੁਨੀਆ ਚਾਹੁੰਦੀ ਹੈ ਕਿ ਸਾਡੇ ਝੋਟੇ ਵਾਪਸ ਹੋਣੇ ਚਾਹੀਦੇ ਐ। ਖੇਡ ਕਬੱਡੀ ਦੇ ਵੱਡੇ ਮੱਲ। ਅੱਜ ਦਾ ਦਿਨ ਕਹਿੰਦੇ ਖੁਸ਼ੀਆਂ ਵਾਲਾ ਵੀ ਕਹਿ ਸਕਦੇ ਆ ਤੇ ਕਾਲਾ ਦਿਨ ਵੀ ਕਹਿ ਸਕਦੇ ਆ। ਸਰਪੰਚ ਸਰਦਾਰ ਦਿਲਬਾਗ, ਸਰਪੰਚ ਸਰਦਾਰ ਵਰਿਆਮ ਸਿੰਘ ਜੀ ਬੋਲ ਵੀਰ ਦੇ ਹੋਣਗੇ।
ਐਨ ਸਿਰੇ ਦਾ ਮੁਕਾਬਲਾ। ਬਾਕੀ ਵੀ ਰਾਜੂ ਗਿੱਲ ਜੀ ਸਾਡੇ ਭਰਾ, ਬਾਈ ਦਿਲਬਾਗ ਸਿੰਘ ਜੀ ਦੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਇੱਕ ਨੇ ਸਾਡੇ ਭਰਾ, ਸਾਰੇ ਰਲ ਮਿਲ ਕੇ ਬਾਪੂ ਵਰਿਆਮ ਸਿੰਘ ਜੀ ਦੀ ਯਾਦ ਵਿੱਚ ਵੱਡਾ ਮਾਨ ਸਨਮਾਨ ਭੇਜਦੇ, ਬਹੁਤ ਬਹੁਤ ਧੰਨਵਾਦ। ਨਾਲ ਸਾਡਾ ਬਾਈ ਕੁਲਵੀਰ ਹੈ, ਸਾਰੇ ਭਰਾ ਨੇ ਸਤਿਕਾਰਯੋਗ ਨੇ। ਪਰ ਆ ਮੋਹਣਾ ਹੋ ਪਾਸੇ ਗਗਨ ਨੂੰ ਡੱਕਣ ਦੀਆਂ ਗੱਲਾਂ ਕਰਦਾ, ਕਰੋ ਗੱਲ ਵੱਖਰੀ ਮੇਰੇ ਮਿੱਤਰੋ।
ਪਰ ਗਗਨ ਕਿੱਥੇ ਰੁਕਦਾ, ਕਿੱਥੇ ਰੁਕਦਾ?
ਦੱਬਦਾ ਦੱਬਦਾ ਝੋਟਾ ਦੱਬਦਾ ਕਿੱਥੇ ਬੇਅੰਤ ਬਾਈ। ਐਨ ਕਹਿੰਦੇ ਸਿਆਸਤ ਦੇ ਵਿੱਚ ਵੀ ਵੱਡਾ ਨਾਮ ਹੈ ਸਾਡੇ ਬੇਅੰਤ ਵੀਰ ਦਾ। ਐਨ ਕਹਿੰਦੇ ਬੜੇ ਪਿਆਰ ਸਤਿਕਾਰ ਦਿੰਦੇ ਆ। ਜਦੋਂ ਵੀ ਭਰਾਵਾਂ ਨੂੰ ਫੋਨ ਲਾ ਦਈਏ ਤੇ ਉਦੋਂ ਹੀ ਭਰਾ ਕਹਿੰਦੇ ਸੇਵਾ ਦੇ ਵਿੱਚ ਮੈਂਬਰ ਪੰਚਾਇਤ ਨਾਲ ਕਹਿੰਦੇ ਗੁਰਸੇਵਕ ਕੂਕਾ ਭਰਾ ਸਾਡਾ।
ਓਕੇ, ਹਾਂ, ਸਾਡੇ ਬਾਈ ਬੇਅੰਤ ਸਿੰਘ ਜੀ ਤੇ ਬਾਈ ਤਰਸੇਮ ਸਿੰਘ ਜੀ ਆਪਣੇ ਮਿੱਤਰਾਂ ਦੇ ਨਾਲ ਪੁੱਜੇ ਹੋਏ ਹੈ। ਟੀਮਾਂ ਦੇ ਦਰਮਿਆਨ 10 ਅਗਸਤ ਦਿਨ ਸ਼ਨੀਵਾਰ ਮੁੱਖ ਸੇਵਾਦਾਰ ਜਸਵੰਤ ਸਿੰਘ ਜੀ, ਕਲਾਕਾਰ ਹੋਣਗੇ ਸ਼ਰੀਫ ਦਿਲਦਾਰ, ਅਮਰ ਅਰਸ਼, ਨਰਿੰਦਰ ਜੋਤ ਕੌਰ ਤੇ ਕਬੱਡੀ ਜਿਹੜੀ ਹੋਣੀ ਬਾਬਾ ਬਿਧੀ ਚੰਦ ਜੀ ਸਪੋਰਟਸ ਕਲੱਬ ਫਰੰਦੀਪੁਰ ਤੇ ਐਸਪੀ ਜੌਹਰ ਸਿੰਘ ਵਾਲਾ। ਇਸੇ ਧਰਤੀ ਦੇ ਉੱਤੇ 10 ਅਗਸਤ ਨੂੰ ਰੌਣਕਾਂ ਲੱਗਣੀਆਂ ਮੇਰੇ ਮਿੱਤਰੋ।
ਖੁਸ਼ੀ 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 ਦੁਨਜੀਤ ਹੋਣੀ ਮਾਣ ਕਰਦੇ ਆ।
ਹਾਂ,
ਕਬੱਡੀ ਕਾਲੇ ਦੀ ਪੈ ਰਹੀ ਹੈ। ਨਾਲ ਕਹਿੰਦੇ ਜਸਕਰਨ ਸਿੰਘ ਜੀ ਢਿੱਲੋਂ GRT transport ਵਾਲੇ। ਦਰਸ਼ਕ ਕਹਿੰਦਾ ਕਿ ਖੁਸ਼ੀ ਦਾ ਇੱਕ ਜੱਫਾ 500 ਦਾ ਹੋਵੇਗਾ। ਐਨ ਕਹਿੰਦੇ ਗਰਮੀ ਵੀ ਬਹੁਤ ਹੈ ਤੇ ਡਾਕਟਰ ਸਾਹਿਬ ਗਾਹਕ ਵੀ ਬੜੇ ਆਏ ਹੋਣੇ ਆ। ਐਨ ਕਹਿੰਦੇ ਆਪਾਂ ਸਾਰੇ ਪੈਸੇ ਅੱਜ ਕਹਿੰਦੇ ਕਬੱਡੀ ਤੇ ਪਾ ਕੇ ਲਾਉਣੇ ਆ।
ਇਹ ਆ ਮੁਕਾਬਲਾ ਦਰਸ਼ਕ ਵੀਰੋ ਕਿਦਾਂ ਦਾ ਲੱਗੂ? ਤਾੜੀਆਂ ਤੁਹਾਡੀਆਂ ਤੇ ਔਰ ਨੰਬਰ ਤੁਹਾਡੇ ਰਾਜੇ ਦਾ ਤਾੜੀ ਆਪਣੇ ਨਗਰ ਦਾ ਮਾਣ ਹੈ। ਇਹ ਆਉਣ ਵਾਲੇ ਸਮੇਂ ਦਾ ਤੂਫਾਨ ਬਣੇਗਾ। ਵਾਹਿਗੁਰੂ ਕਿਰਪਾ ਕਰੇ ਇਸ ਨਗਰ ਦੇ ਵੱਡੇ ਵੱਡੇ ਮੱਲ ਜਿਹੜੇ ਆਉਣ ਵਾਲੇ ਸਮੇਂ ਚ ਹੋਣਗੇ, ਪਹਿਲੀਆਂ ਤੋਂ ਹੁੰਦੇ ਰਹੇ ਨੇ। ਆਓ ਸਾਹਮਣੇ ਕਹਿੰਦੇ ਅੰਮ੍ਰਿਤਸਰੀਆ ਕਬੱਡੀ ਪਾ ਰਿਹਾ ਹੈ। ਹੈਰੀ ਨੇ ਪਹਿਲੀ ਕਬੱਡੀ ਤੇ ਜੱਫਾ ਲਾਇਆ ਸੀ, ਲੋਕਾਂ ਨੂੰ ਦੱਸਦਾ ਸੀ ਵੀ ਜੱਫੇ ਲਾਉਣੇ ਅਸੀਂ ਵੀ ਜਾਣਦੇ ਆ, ਪਰ ਆਹ ਸਾਹਮਣੇ ਆਓ ਹੈਰੀ ਨੇ ਕਹਿੰਦੇ ਫਿਰ ਕੋਸ਼ਿਸ਼ ਕੀਤੀ ਹੈ ਪਰ ਦੀ ਕਬੱਡੀ ਤੇ
ਕੋਟਲੀ ਵਾਲਾ, ਕੋਟਲੀ ਵਾਲਾ, ਕੋਟਲੀ ਵਾਲਾ ਛਾਇਆ ਹੋਇਆ ਏ। ਸੈਦੋ ਪਿੰਡ ਦੇ ਵਿੱਚ ਮੁੰਡਾ ਆਇਆ ਹੋਇਆ ਏ। ਕੋਚ ਸਰਦਾਰ ਮਹਿੰਦਰ ਸਿੰਘ ਜੀ ਤੇ ਸਰਦਾਰ ਨਰਵੈਲ ਸਿੰਘ ਜੀ ਕਮਿਸ਼ਨਰ ਸਾਹਿਬ ਪਿਛਲੇ ਦਿਨੀ ਵੱਡੇ ਘਾਟੇ ਵੀ ਪਏ ਐ। ਇਹ ਸਰਕਾਰਾਂ ਦੱਸ ਦਿੰਦੀਆਂ ਕੁਝ ਤੇ ਕਰ ਦਿੰਦੀਆਂ ਕੁਝ। ਜੇ ਨਸ਼ਾ ਬੰਦ ਕਰਾਉਣਾ ਹੋਵੇ ਸਭ ਕੁਝ ਹੋ ਸਕਦਾ ਏ। ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੰਦ ਹੋ ਸਕਦਾ ਏ। ਉਹ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹ ਕਹਿੰਦੇ ਬੰਦ ਹੁੰਦੇ ਐ। ਜਿਨ੍ਹਾਂ ਦੇ ਘਰਾਂ 'ਚ ਲੱਗੀ ਹੈ ਨਾ ਉਹਨਾਂ ਨੂੰ ਪਤਾ ਦੁਨੀਆ ਦੇ ਭਾਅ ਦਾ ਤਮਾਸ਼ਾ ਹੀ ਹੈ, ਦੁਨੀਆ ਦੇ ਭਾਅ ਦਾ ਤਮਾਸ਼ਾ ਹੀ ਹੈ। ਅਗਲੀ ਕਬੱਡੀ ਕਹਿੰਦੇ ਗਗਨ ਦੀ ਪੈ ਰਹੀ ਹੈ। ਉਹ ਸੱਚ ਦਾ ਸਾਥ ਦਿਆ ਕਰੋ, ਉਹ ਦਬਿਆ ਨਾ ਕਰੋ।
ਏ ਹੈਰੀ ਤੇ ਗਗਨ ਦੀ ਗੱਲ ਚੱਲ ਪਈ ਮੇਰੇ ਮਿੱਤਰੋ। ਅੱਜ ਸੈਦੋ ਪਿੰਡ ਦੇ ਵਿੱਚ ਵੇਖ ਦਿਲਬਾਗ ਸਿਆਂ, ਮਾਰੋ ਖਾਂ ਤਾੜੀਆਂ, ਮੁੰਡੇ ਤੁਹਾਡੇ ਪਿੰਡਾਂ ਦੇ ਲਈ ਖੇਡ ਰਹੇ। ਓ ਬੱਲੇ, ਓ ਬੱਲੇ, ਓ ਬੱਲੇ, ਕੀ ਖੜਕ ਐਨ ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਦੋ ਟੀਮਾਂ ਦੇ ਦਰਮਿਆਨ। ਆਓ ਸਾਹਮਣੇ ਕਬੱਡੀ ਪੈ ਗਈ ਤੇ ਕਹਿ ਖੁਸ਼ੀ ਨੂੰ ਲਾਇਆ ਫਿਰ ਜੱਫਾ।
ਇੱਕ ਕਬੱਡੀ ਬਾਕੀ ਹੈ, ਇੱਕ ਕਬੱਡੀ ਪਰ ਜਿੱਤ ਹਾਰ ਵਾਲੀ ਹੈ। ਨਾਲ ਕਹਿੰਦੇ ਸਰਦਾਰ ਦੇਸ਼ ਪ੍ਰਤਾਪ ਸਿੰਘ ਜੀ ਕਹਿ ਰਹੇ ਉਹਨਾਂ ਨੇ ਕਹਿੰਦੇ ਸਰਪੰਚ ਸਰਦਾਰ ਦਿਲਬਾਗ ਸਿੰਘ ਦੀ ਵੱਡੀ ਡਿਊਟੀ ਲਾਈ ਹੈ। ਉਹ ਬੱਬੂ ਹੀਰਾ ਸਿੰਘ ਦੋਧੀ ਦਾ ਮੁੰਡਾ ਐਨ ਕਹਿੰਦੇ ਮਾਣ ਕਰਦੇ ਸਾਡੇ ਜੱਗੀ ਗਿੱਲ ਹੋਣੀ, ਡਾਕਟਰ ਹੈਪੀ ਜਰਮਨ ਵਾਲਾ ਏ। ਹੈਪੀ ਨਰਵੀਰ ਬੱਬੂ ਨਰਵੀਰ।
ਕਬੱਡੀ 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 ਕਬੱਡੀ। ਕਾਕੇ ਵੀਰ ਕਹਿੰਦਾ ਅੱਧੇ।